ਜਨਾਚੇ ਹਰੇਕ ਸਟੇਟਸ ਨੂੰ ਬੁਲਾ ਕੇ ਇੱਥੇ ਦੀ ਆਪਣੇ ਆਪਣੇ ਰਿਪੋਰਟਸ ਲੈਣਗੇ ਤੇ ਜਿਹੜੀਆਂ ਮੋਟੀ ਮੋਟੀ ਗੱਲਾਂ ਕੈਂਡੀਡੇਟ ਸਹਿਬਾਨ ਦੇ ਸਾਹਮਣੇ ਆਈਆਂ ਮੈਂ ਪ੍ਰੋਗਰਾਮ ਨਾਲ ਸਾਂਝੀ ਕਰ ਦਿੰਨਾ ਬਾਕੀ ਦਾ ਜੇ ਪ੍ਰੋਸੈਸ ਹੈ ਬਾਕੀ ਸਾਰੇ ਕਮੇਨ ਨਾਲ ਗੱਲਬਾਤ ਹੋਊਗੀ ਡਿਸਟ੍ਰਿਕਟ ਪ੍ਰੈਜ਼ੀਡੈਂਸ ਨਾਲ ਹੋਰ ਕਮੇਟੀ ਨਾਲ ਭਾਜੀਪੀ ਨੇ ਬਹੁਤ ਬੇਰਕਰ ਪਰਫਾਰਮ ਕੀਤਾ ਹੈ ਬਟ ਬੈਟਰ ਇਸ ਨਾਟ ਇਨਾਫ ਵੀ ਹੈਵ ਡਨ ਬੈਟਰ ਬਟ ਬੈਟਰ ਇਸ ਨਾਟ ਇਨਾਫ ਵੀ ਹੈਵ ਟੂ ਸਕਸੀਡ ਬੈਟਰ ਆਪਣੇ ਆਪ ਚ ਸਾਡੇ ਵਾਸਤੇ ਇੱਕ ਟੀਚਾ ਨਹੀਂ ਸੀਗਾ ਸਾਡਾ ਟੀਚਾ ਹੈ ਬੀਜੇਪੀ ਨੂੰ ਪੰਜਾਬ ਦੇ ਅੰਦਰ ਕਾਮਯਾਬ ਕਰਨਾ ਉਸ ਦਿਸ਼ਾ ਦੇ ਵਿੱਚ ਕਦਮ ਜਿਹੜਾ ਚੱਕਿਆ ਗਿਆ ਉਹਦੇ ਵਾਸਤੇ ਮੈਂ ਬਹੁਤ ਆਭਾਰੀ ਹਾਂ ਸਾਡੇ ਪਾਰਟੀ ਦੇ ਸਾਰੇ ਵਰਕਰ ਸਹਿਬਾਨ ਦਾ ਸਾਡੇ ਹਰੇਕ ਅਹੁਦੇਦਾਰ ਦਾ ਚਾਹੇ ਉਹ ਮੰਡਲ ਪ੍ਰਧਾਨ ਸੀਗੇ ਚਾਹੇ ਸ਼ਕਤੀ ਕੇਂਦਰ ਸੀਗੇ ਚਾਹੇ ਸਾਡੇ ਡਿਸਟ੍ਰਿਕਟ ਪ੍ਰਧਾਨ ਤੇ ਹੋਰ ਸਾਡੇ ਟਿਲ ਹੋਰ ਕਮੇਟੀ ਮੈਂਬਰ ਸਹਿਬਾਨ ਸਾਡੇ ਸੰਗਠਨ ਮੰਤਰੀਆਂ ਸਾਡੇ ਇੰਚਾਰਜ ਜਿਹੜੇ ਸੀਗੇ ਰੂਪਾਮੀ ਜੀ ਡਾਕਟਰ ਨਰਿੰਦਰ ਜੀ ਸਾਰਿਆਂ ਦਾ ਮੈਂ ਆਭਾਰੀ ਹਾਂ ਕਿ ਉਹਨਾਂ ਦੇ ਦਿਸ਼ਾ ਨਿਰਦੇਸ਼ ਦੇ ਅੰਦਰ ਚੱਲ ਕੇ ਪਾਰਟੀ ਨੇ ਜਿਹੜਾ ਪਰਫਾਰਮੈਂਸ ਕੀਤੀ ਹੈ ਸਾਰੇ ਲੋਕਾਂ ਕੈਸਰਨ ਨੂੰ ਲੈ ਕੇ ਉਤਸ਼ਾਹਿਤਤਾ ਜਿੱਥੇ ਹੈਗੇ ਵੀ ਇਹ 5.6% ਤੋਂ ਵਧਾ ਕੇ ਕਰੀਬ 18% ਤੋਂ ਫालतू ਜਿਹੜਾ ਵੋਟ ਸ਼ੇਅਰ ਵਧਿਆ ਉਹਦੇ ਵਾਸਤੇ ਪੰਜਾਬ ਦੇ ਲੋਕਾਂ ਦੇ ਵਾਸਤੇ ਵੀ ਅਸੀਂ ਅਭਾਰਗਤ ਕੀਤਾ ਸਾਡੇ ਸਾਰੇ ਸਾਥੀਆਂ ਨੂੰ ਵੀ ਨਬੰਦੀ ਕੀਤੀ ਹੈ ਸਾਰੇ ਜਿਹੜੇ ਕੈਂਡੀਡੇਟਸ ਆਏ ਬਣ ਸੀਗੇ ਚਾਹੇ ਸਹਿਮਤਾ ਨਹੀਂ ਮਿਲੀ ਪਰ ਲੋਕਾਂ ਨੇ ਹੁੰਗਾਰਾ ਦੇਣ ਚੁੱਕ ਕਸਰ ਨਹੀਂ ਛੜਿਓ ਨਾਲ ਜਾ ਕੇ ਉਹਨਾਂ ਦਾ ਧੰਨਵਾਦ ਕਰਨਗੇ ਤੇ ਪਾਰਟੀ ਦੇ ਬਣਿਓ ਇੱਕ ਸੰਦੇਸ਼ ਲੈ ਕੇ ਵੀ ਅਗਰ ਗਵਜੀ ਬਿੱਟੂ ਜੀ ਨੂੰ ਜਿਹੜਾ ਪ੍ਰਧਾਨ ਮੰਤਰੀ ਜੀ ਨੇ ਮੌਕਾ ਦਿੱਤਾ ਪੰਜਾਬ ਦੇ ਨੁਮਾਇੰਦਗੀ ਕਰਨ ਦਾ ਉਹ ਮੈਂ ਸਮਝਦਾ ਬੀਜੇਪੀ ਦਾ ਜਿਹੜਾ ਫੋਕਸ ਹੈ ਪੰਜਾਬ ਦੇ ਉੱਤੇ ਉਹ ਦਰਸਾਉਂਦਾ ਹੈ ਉਹ ਇਹਦੇ ਨਾਲ ਸਾਬਿਤ ਕਰਦਾ ਹੈ ਵੀ ਕਿਸ ਤਰ੍ਹਾਂ ਪ੍ਰਧਾਨ ਮੰਤਰੀ ਜੀ ਦਾ ਆਪਣਾ ਕਰੰਭੂਮੀ ਰਹੀ ਹੈ ਉਹਦੇ ਨਾਲ ਉਹਨਾਂ ਦਾ ਜਿਹੜਾ ਲਗਾਅ ਹੈ ਉਹਨੂੰ ਦੇਖਦੇ ਉਹਨਾਂ ਨੂੰ ਮੌਕਾ ਦਿੱਤਾ ਹੈ ਤਾਂ ਮੈਂ ਸਮਝਦਾ ਤੇ ਸਾਨੂੰ ਪੰਜਾਬ ਨੂੰ ਵੀ ਆਸ ਹੈ ਪੰਜਾਬ ਦੇ ਜਿਹੜੇ ਭਗਦੇ ਮੁੱਦੇ ਐ ਉਥੇ ਕੇਂਦਰ ਸਰਕਾਰ ਦੇ ਵਿੱਚ ਜਾ ਕੇ ਬੜੇ ਬਖੂਬੀ ਰੱਖ ਕੇ ਮਜਬੂਤੀ ਨਾਲ ਰੱਖ ਕੇ ਤੇ ਇਹਨਾਂ ਗੱਲਾਂ ਨੂੰ ਅੱਗੇ ਵਧਾਣਗੇ ਇਹਦੇ ਨਾਲ ਹੀ ਜਿਹੜੇ ਅਗਲੇ ਸਾਡੇ ਪ੍ਰੋਗਰਾਮ ਐ ਉਹਦੇ ਵਿੱਚ ਅਸੀਂ ਉਹ ਆਈਡੈਂਟੀਫਾਈ ਕੀਤੇ ਐ ਬਲॉक्स ਜਿਹਨਾਂ ਨੂੰ ਅਸੀਂ ਮੰਡਲ ਕਹਿੰਦੇ ਆ ਜਿਹੜੇ ਮੰਡਲ ਦੇ ਅੰਦਰ ਸਾਨੂੰ ਲੀਡ ਮਿਲੀ ਬੀਜਪੀ ਪਾਰਟੀ ਕਰੀਬਨ 23 ਹਲਕਿਆਂ ਦੇ ਵਿੱਚ ਜਿੱਥੇ ਪਾਰਟੀ ਨੂੰ ਲੀਡ ਮਿਲੀ ਹੈ ਉੱਥੇ ਦੇ ਸਾਰੇ ਮੰਡਲ ਜਿਹੜੇ ਹੈ ਉਹਨਾਂ ਨੂੰ ਅਸੀਂ ਇੱਕ ਸਪੈਸ਼ਲ ਸਨਮਾਨ ਪੱਤਰ ਸਾਰਿਆਂ ਨੂੰ ਇਸ਼ੂ ਕਰਾਂਗੇ ਤੇ ਇਕੱਲੇ ਉਹ ਹੀ ਨਹੀਂ ਕਿਉਂਕਿ ਉਹਦੇ باوجود ਵੀ ਬਾਕੀ ਹਲਕਿਆਂ ਦੇ ਵਿੱਚ ਵਿਪਰੀਤ ਸਥਿਤੀਆਂ ਦੇ ਅੰਦਰ ਇਸ ਕਿਸਮ ਦਾ ਇੱਕ ਮਾਹੌਲ ਸਿਰਜਿਆ ਗਿਆ ਸੀ ਬੀਜਪੀ ਦੇ ਖਿਲਾਫ ਉਹਨੂੰ ਦੇਖਦੇ ਹੋਦੇ باوجود ਵੀ ਇੱਕ ਜਿਹੜੀ ਗੱਲ ਸਾਹਮਣੇ ਆਈ ਹੈ तकरीबन तकरीबन ਹਰੇਕ ਥਾਂ ਸਾਡੇ ਬੂਥ ਲੱਗੇ ਆ ਵਰਕਰਸ ਨੇ ਹੌਸਲੇ ਨਾਲ ਕੰਮ ਕੀਤਾ ਉਹਨਾਂ ਨੂੰ ਵੀ ਇੱਕ ਰੈਕਗਨਿਸ਼ਨ ਜਿਹੜਾ ਸਰਟੀਫਿਕੇਟ ਪਾਰਟੀ ਕੋਲੋਂ ਦੇਊਗੀ ਤੇ ਖਾਸ ਤੌਰ ਤੇ ਉਹਨਾਂ ਹਲਕਿਆਂ ਦੇ ਉੱਤੇ ਅਸੀਂ ਨਿਗਾਹ ਕਰਾਂਗੇ ਜਿੱਥੇ ਚਿੰਤਾ ਦਾ ਵਿਸ਼ਾ ਉਹਦੇ ਵਿੱਚ ਜਿਹੜਾ ਸਾਹਮਣੇ ਆਇਆ ਮੈਂ ਉਸ ਗੱਲ ਦੀ ਜ਼ਿੰਮੇਵਾਰੀ ਫੇਰ ਮ ਆਪਣੇ ਉੱਤੇ ਲੈਣਾ ਕਿਉਂਕਿ ਵਰਕਰਾਂ ਨੇ ਕਸਰ ਨਹੀਂ ਛੱਡੀ ਅਸੀਂ ਚਾਏ ਬਹੁਤ ਸਾਰੇ ਹਲਕਿਆਂ ਦੇ ਅੰਦਰ ਵੱਡੀ ਪਰਫਾਰਮ ਕੀਤਾ ਹੈ ਪਰ ਸਾਡੇ ਵਾਸਤੇ ਚਿੰਤਾ ਦਾ ਵਿਸ਼ਾ ਇਹ ਹੈ ਸਾਡੀ ਟਰੈਡੀਸ਼ਨਲ ਸੀਟ ਸੀ ਇੱਥੇ ਜਿੱਥੇ ਅਸੀਂ ਲੜਦੇ ਰਹੇ ਹਾਂ ਚਾਹੇ ਉਹ ਗੁਰਦਾਸਪੁਰ ਸੀ ਚਾਹੇ ਅੰਮ੍ਰਿਤਸਰ ਸਾਹਿਬ ਸੀ ਚਾਹੇ ਹੁਸ਼ਿਆਰਪੁਰ ਹੈ ਉਹਨਾਂ ਦੇ ਜਿਹੜੇ ਰਿਜ਼ਲਟ ਆਏ ਉਹ ਸਾਡੀ ਆਸ਼ਾ ਦੇ ਮੁਤਾਬਕ ਨਹੀਂ ਉਹਨੂੰ ਅਸੀਂ ਸਪੈਸ਼ਲੀ ਉਸ ਗਲਤੀوں ਨੂੰ ਘੋਕ ਕੇ ਨਿਗਾਹ ਕਰਕੇ ਵੀ ਕਿੱਥੇ ਕੀ ਕਮੀਆਂ ਰਹੀਆਂ ਸੰਗਠਨਾਤਮਕ ਕਮੀਆਂ ਰਹੀਆਂ ਜਾਂ ਕੋਈ ਕਿਸੇ ਸਾਜ਼ਿਸ਼ ਦਾ ਸ਼ਿਕਾਰ ਇੱਕ ਸਭ ਤੋਂ ਵੱਡੇ ਸਾਜ਼ਿਸ਼ ਤੋਂ ਪਹਿਲਾਂ ਥੋੜੇ ਨਾਲ ਸਾਂਝਾ ਕਰ ਚੁੱਕਿਆ ਵੀ ਆ ਜਿਹੜਾ ਦੋਗਲਾਪਨ ਤੇ ਲੋਕਾਂ ਨੂੰ ਭ੍ਰਮਿਤ ਕਰਨ ਵਾਲਾ ਆਮ ਆਦਮੀ ਪਾਰਟੀ ਦੇ ਕਾਂਗਰਸ ਨੇ ਇਕੱਠੇ ਵੀ ਸੀਗੇ ਅੱਡ ਵੀ ਸੀਗੇ ਤੇ ਤੀਜਾ ਫੈਕਟਰ ਜਿਹੜਾ ਮਿਲ ਗਿਆ ਇਹਨਾਂ ਨੇ ਵਿਚਾਲੇ ਅਕਾਲੀਆਂ ਨੇ ਵੀ ਲੱਗਦਾ ਵੀ ਆਪਣੀ ਸੀਟ ਬਚਾਉਣ ਵਾਸਤੇ ਕਿਤੇ ਨਾ ਕਿਤੇ ਵੱਡੇ ਪੱਧਰ ਦੇ ਉੱਤੇ ਪੰਜਾਬ ਦੇ ਅੰਦਰ ਐਡਜਸਟਮੈਂਟਸ ਹੋਈਆਂ ਜਿ ਦੇ ਕਰਕੇ ਅਕਾਲੀ ਦਾ ਲੱਗ ਰ ਅੱਜ ਮੁਸੀਬਤ ਦੇ ਵਿੱਚ ਹੈ ਤੇ ਮੈਂ ਸਮਝਦਾ ਇਟ ਇਜ਼ పార్ਟ ਆਫ देयर ਓਨ ਡੂਇੰਗ ਔਰ ਨਾਲ ਦੀ ਆਪ ਦੀ ਜਿਹੜੀ ਇਹ ਸਾਜ਼ਿਸ਼ ਸੀ ਆਪਣੀ ਸੀਟ بچਾਉਣ ਵਾਸਤੇ ਬਾਕੀ ਸਾਰੇ ਕੈਂਡੀਡੇਟਸ ਦੀ ਬਲੀ ਚੜਾਈ ਗਈ ਹੈ ਉਹ ਦਾ ਵੀ ਇੱਕ ਪਹਿਲੂ ਹੈ ਜਿਹੜੂ ਕੋਕਿਆ ਜਾਊਗਾ ਦੇਖਾਂਗੇ ਕਿੰਨਾ ਕੰਨਾ ਅਸਰ ਪਿਆ ਪਰ ਸਾਡੇ ਵਰਕਰਸ ਨੇ ਕਮੀ ਕੋਈ ਨਹੀਂ ਛੱਡੀ ਉਹਦੇ ਵਾਸਤੇ ਮੈਂ ਉਹਨਾਂ ਦਾ ਆਭਾਰੀਆਂ ਧੰਨਵਾਦੀਆਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਅੱਜ ਦੇ ਹਾਲਾਤ ਦੇਖ ਕੇ ਹੋਰ ਵੀ ਉਸ ਗੱਲ ਦੇ ਉੱਤੇ ਮੈਨੂੰ ਬਲਵਿੰਦਾ ਹੈ ਕਿ ਭਾਜਪਾ ਨੂੰ ਹੀ ਪੰਜਾਬ ਦੇ ਅੰਦਰ ਆਪੋਜੀਸ਼ਨ ਦਾ ਰੋਲ ਨਿਭਾਣਾ ਪਊਗਾ ਚਾਹੇ ਸਾਡੇ ਐਮਐਲਏ ਉੱਥੇ ਦੋ ਹੀ ਹੈ ਪਰ ਆ ਜਿਹੜਾ ਜ਼ਿੰਮੇਵਾਰੀ ਹੈ ਕਿਉਂਕਿ ਇਹ ਦੋਨੋਂ ਪਤਾ ਨਹੀਂ ਰੜੇ ਹੋਏ ਹੈ ਜੋ ਕੁਝ ਹੈ ਲੋਕਾਂ ਨੂੰ ਪਰਮਤ ਕਰਨ ਦੀ ਸਥਿਤੀ ਵਿੱਚ ਕਿਉਂਕਿ ਐਮਪੀ ਬਣਦੇ ਬਾਅਦ ਮੈਨੂੰ ਸਮਝ ਆਇਆ ਨਾ ਕੋਈ ਜਾ ਪਰਮਟ ਆ ਗਿਆ ਵਿਜੀਲੈਂਸ ਤੋਂ ਬਚ ਸਕਦੇ ਉਹ ਵਿਜੀਲੈਂਸ ਵਾਲੀ تلوار ਕਾਂਗਰਸ ਦੇ ਸੀਨੀਅਰ ਲੀਡਰ ਦੇ ਉੱਤੇ ਅੱਜ ਵੀ ਲਟਕ ਰਹੀ ਹੈ ਦੇ ਮੇਬੀ ਉਹ ਐਮਪੀ ਬਣ ਗਏ ਹੋਣੇ ਪਰ ਭਗਵੰਤ ਮਾਨ ਜੀ ਦੀ ਅੱਖ ਝਟ ਪਾ ਕੇ ਗੱਲ ਕਰਨ ਵਾਲੀ ਪੋਜੀਸ਼ਨ 'ਚ ਨਹੀਂ ਆਈ ਇਸ ਕਰਕੇ ਪੰਜਾਬ ਦੇ ਉਹਨਾਂ ਮੁੱਦਿਆਂ ਦੇ ਉੱਤੇ ਅਸੀਂ ਗੱਲ ਰੱਖਾਂਗੇ ਚਾਹੇ ਐ ਬਿਜਲੀ ਦੀ ਦਰਾਂ ਵਧਾਈਆਂ ਗਈਆਂ ਜਿਹੜਾ ਲੋਕਾਂ ਨੇ ਇੱਕ ਪਰਮ ਸੀਗਾ ਭੀ ਭਗਵੰਤ ਮਾਨ ਜੀ ਆ ਕੇਜਰੀਵਾਲ ਸਾਨੂੰ ਮੁਫਤ ਬਿਜਲੀ ਦੇ ਰਹੇ ਆ ਪੰਜਾਬ ਦੇ ਲੋਕਾਂ ਨੂੰ ਇਸ ਗੱਲ ਦਾ ਇਚਾਨਾ ਹੋ ਗਿਆ ਉਹਨਾਂ ਲੋਕਾਂ ਦਾ ਘਟੋ ਘਟ ਜਰੂਰ ਹੋ ਗਿਆ ਜਿਨ੍ਹਾਂ ਨੂੰ ਇਹ ਬਿੱਲ ਵੱਧ ਕੇ ਆਣਗੇ ਵੀ ਇਹ ਬਿੱਲ ਜਿਹੜੇ ਮੁਫਤ ਬਿਜਲੀ ਦੇ ਬਿੱਲੋਂ ਇਹਦੇ ਜੇਬ ਚੋਂ ਪੈਸੇ ਕੱਢੇ ਜਾ ਰਹੇ ਆ ਇਸ ਸਰਕਾਰ ਦੀ ਨਲਾਇਕੀ ਨੂੰ ਉਜਾਗਰ ਕਰਨ ਵਾਸਤੇ ਬੀਜੇਪੀ ਪੂਰੀ ਮੁਸਤਕਿਲ ਨਾਲ ਕੰਮ ਕਰੂਗੀ ਤੇ ਸਾਡੇ ਵਰਕਰ ਸਹਿਬਾਨ ਸਾਰੇ ਮਿਲ ਜੁਲ ਕੇ ਇਸ ਜ਼ਿੰਮੇਵਾਰੀ ਨੂੰ ਨਿਭਾਵਾਂਗੇ ਤਾਂ ਕਿ ਆਉਣ ਵਾਲੇ ਜਿਹੜੇ ਇਲੈਕਸ਼ਨ ਹੈ ਚਾਹੇ ਬਾਅਦ ਇਲੈਕਸ਼ਨ ਹੋਣ ਜਲੰਧਰ ਦਾ ਉਹਦੇ ਬਾਅਦ ਐਮਐਲਏ ਦੇ ਉਹਦੇ ਬਾਅਦ ਪੰਚਾਇਤ ਮਿਊਨਿਸਪੈਲਿਟੀ ਕਾਰਪੋਰੇਸ਼ਨ ਜ਼ਿਲ੍ਹਾ ਪ੍ਰੀਸ਼ਦ ਪੰਚਾਇਤ ਸੰਮਤੀਆਂ ਦੇ ਇਲੈਕਸ਼ਨ ਸਾਰੇ ਆਉਣ ਵਾਲੇ ਐ ਉਹਦੇ ਵਾਸਤੇ ਸਾਡੀ ਪਾਰਟੀ ਇਹਦੇ ਤੇ ਵੱਡੇ ਪੱਤਰ ਦੇ ਉੱਤੇ ਆਪਣੀ ਪਾਲਿਸੀ ਬਣਾ ਕੇ ਉਹਦੇ ਤੇ ਕੰਮ ਕਰਾਂਗੇ ਇਸ ਕਰਕੇ ਅੱਜ ਆ ਮੀਟਿੰਗ ਹੋਈ ਹੈ ਇੱਕ ਵਾਰ ਫਿਰ ਤੋਂ ਤੇ ਨਾਲ ਜਿਹੜਾ ਜਿਸ ਕੰਮ ਵਾਸਤੇ ਪ੍ਰਧਾਨ ਮੰਤਰੀ ਮੋਦੀ ਜੀ ਨੇ ਆ ਜ਼ਿੰਮੇਵਾਰੀ ਆpropto ਰਮਨੀਤ ਬੇਟੂ ਜੀ ਤੇ ਜਟਾਇਆ ਹੈ ਉਹਨੇ ਉੱਤੇ ਆਪਣਾ ਹਥਿਆਰ ਸਮਝ ਕੇ ਪੰਜਾਬ ਕਨੇਓ ਪੰਜਾਬ ਦੇ ਲੋਕਾਂ ਦੀ ਆਵਾਜ਼ ਬਣ ਕੇ ਉੱਥੇ ਰਮਨੀਤ ਜੀ ਜਿਹੜਾ ਈਸ਼ੂ ਚੱਕਣਗੇ ਮੈਂ ਅੱਜ ਇਹਨਾਂ ਦੇ ਇੱਥੇ ਪਾਰਟੀ ਆਫਿਸ ਦੀ ਆਣ ਦਾ ਮਾਣ ਦਾ ਮਾਇਦਾ ਭਾ ਕੇ ਹਮ ਸੌਰੀ ਆ ਮੋ ਕੋ ਇੰਪੋਜ਼ਿੰਗ ਅਪਨ ਯੂ ਟੇਕਿੰਗ ਬੈਨੀਫਿਟ ਆਫ ਯੋਰ ਪ੍ਰੈਜ਼ੈਂਸ ਹੇਅਰ ਕਿਉਂਕਿ ਇੱਕ ਬਹੁਤ ਵੱਡੀ ਸਮੱਸਿਆ ਪੰਜਾਬ ਦੇ ਸਾਹਮਣੇ ਆਈ ਹੋਈ ਹੈ ਸਾਡੇ ਜਿਹੜੇ ਸੰਤਕਾਰ ਹੈ ਸੈਲਰਸ ਸਪੈਸ਼ਲੀ ਉਹਨਾਂ ਦੇ ਸਾਹਮਣੇ ਇੱਕ ਬਹੁਤ ਵੱਡੀ ਸਮੱਸਿਆ ਹੈ ਕਿ ਜਿਹੜਾ ਉਹਨਾਂ ਕੋਲ ਝੋੜ ਪਿਆ ਉਹਦੀ ਲਿਫਟਿੰਗ ਨਹੀਂ ਹੋ ਰਹੀ ਉਹਦੇ ਲਿਫਟਿੰਗ ਕਰਕੇ ਇੱਕ ਤਾਂ ਉਹਨਾਂ ਦੇ ਫਾਈਨੈਂਸ਼ੀਅਲ ਬਰਡਨ ਪੈ ਰਿਹਾ ਹੈ ਕਿਉਂਕਿ ਐਫਸੀਆ ਇਹ ਜਿਹੜੀ ਸਟੇਜਿਲਜੈਂਸੀਜ਼ ਹੈ ਉਹਨਾਂ ਕੋਲ ਅੱਗੇ ਲੈ ਜਾਣ ਨੂੰ ਕੋਈ ਜਗ੍ਹਾ ਹੈ ਨਹੀਂ ਉਹਨੂੰ ਸਟੋਰ ਕਿੱਥੇ ਕਰਨ ਤੇ ਉਹਨਾਂ ਦੇ ਲਿਫਟਿੰਗ ਨਹੀਂ ਹੋ ਰਹੀ ਡੈਮੇਜ ਹੋ ਰਿਹਾ ਜਿਹੜਾ ਰਾਈਸ ਹੈ ਇਹੋ ਦੇ ਚ ਵੋਇਸ ਸੈਟਅਪ ਉਹਨਾਂ ਦੇ ਫਾਈਨੈਂਸ਼ੀਅਲ ਬਰਡਨ ਹੈ ਬਾਕੀ ਵਿਆਜ ਪੈ ਰਿਹਾ ਤੇ ਉਸ ਤੋਂ ਵੀ ਵੱਡੀ ਗੰਭੀਰ ਗੱਲ ਹੈ ਜਿਹੜੀ ਸਾਡੇ ਕਿਸਾਨ ਪਰ ਆ ਜਿਸ ਪਾਸੇ ਨਿਗ੍ਹਾ ਨਹੀਂ ਕਰ ਰਹੇ ਉਹ ਹੈ ਕਿ ਹੋਰ ਜਦੋਂ ਫਸਲ ਆ ਜੂਗੀ ਤੇ ਅਜੇ ਥੋੜ ਚੋਨਾ ਚੱਕਿਆ ਨਹੀਂ ਗਿਆ ਇਹਦੇ ਤੋਂ ਚਾਰ ਚੱਕਿਆ ਨਹੀਂ ਗਿਆ ਤੇ ਉਹ ਚਨਾ ਚੋਨਾ ਲੱਗੂਗਾ ਕਿੱਥੇ ਚੋਨਾ ਜਾ ਕੇ ਉਥੇ ਕਿਹੜੇ ਸੈਲਰ ਦੇ ਵਿੱਚ ਕਿੱਥੇ ਜਾ ਕੇ ਸਟਾਕ ਹੋਊਗਾ ਤੇ ਅਗਰੇ ਇਸੇ ਤਰ੍ਹਾਂ ਹੀ ਇਹਨਾਂ ਸੈਲਰ ਦੇ ਉੱਤੇ ਇਹਨਾਂ ਦਾ ਨੁਕਸਾਨ ਹੋ ਰਿਹਾ ਜਿਹੜੇ ਸੈਲਰ ਦੇ ਐਸੋਸੀਏਸ਼ਨਸ ਨੇ ਆ ਕੇ ਮੈਨੂੰ ਦੱਸਿਆ ਵੀ ਘੱਟੋ ਘੱਟ 1000 ਸੈਲਰ ਹੈ ਜਿਹੜੇ ਕਲੋਜ਼ਰ ਦੀ ਸਥਿਤੀ ਤੇ ਸ਼ਾਇਦ ਉਹਨਾਂ ਦੇ ਕਾਲਾ ਲੱਗ ਜੇ ਆ ਕਿਸਾਨ ਭਰਾਵਾਂ ਦੇ ਵਾਸਤੇ ਪੰਜਾਬ ਵਾਸਤੇ ਪੰਜਾਬ ਦੀ ਇਕਨੋਮੀ ਵਾਸਤੇ ਇਹਦੇ ਤੇ ਬਹੁਤ ਵੱਡਾ ਇਹਦਾ ਇੰਪੈਕਟ ਪੈਣ ਜਾ ਰਿਹਾ ਹੈ ਜਿਹਦੇ ਕਰਕੇ ਪੰਜਾਬ ਸਰਕਾਰ ਸੁੱਤੀ ਪਈ ਹੈ ਹੁਣ ਜਦੋਂ ਇਹ ਐਸੋਸੀਏਸ਼ਨ ਨੇ ਮਾੜੀ ਮੋਟੀ ਕੋਈ ਹੇਲਜੁਲ ਚਾਲੂ ਕੀਤੀ ਹੈ ਮਿਲੇ ਜਾ ਕੇ ਤਾਂ ਮਾੜੀ ਮੋਟੀ ਸ਼ਾਇਦ ਕੰਨ ਚੱਕਿਆ ਵਾਟ ਅਜ ਤਾਈ ਇਸ ਮਸਲੇ ਤੇ ਪੰਜਾਬ ਗਵਰਨਮੈਂਟ ਸੁੱਤੀ ਪਈ ਹੈ ਪਰ ਜ਼ਿੰਮੇਵਾਰੀ ਮੈਂ ਸਮਝਦਾ ਹਾਂ ਵੀ ਸਾਡੇ ਸਾਰਿਆਂ ਦੀ ਹੈ ਪੰਜਾਬ ਦੀ ਜਦੋਂ ਅਸੀਂ ਪੋਲੂਸ਼ਨ ਦੀ ਗੱਲ ਕਰਦੇ ਹਾਂ ਅਸੀਂ ਪੰਜਾਬੀ ਹੋਣ ਦਾ ਵੀ ਸਾਡਾ ਉਹਦੇ ਤੇ ਸਾਡਾ ਨਾਂ ਬਣਦਾ ਹੈ ਇਸ ਕਰਕੇ ਮੈਂ ਬਿੱਟੂ ਜੀ ਨੂੰ ਹੈ ਰਿਕਵੈਸਟ ਕਰੂੰਗਾ ਬਿੱਟੂ ਜੀ ਆਪ ਜੀ ਆਪ ਨੇ ਬੀ ਜੀ ਪੀ ਕਨੋਂ ਉੱਪਰ ਰਾਜਵਸੀ ਜੀ ਜਿਹੜੇ ਸਾਡੇ ਕੰਜ਼ਿਊਮਰ ਫੇਅਰ ਦੇ ਮੰਤਰੀ ਹੈ ਕਿਉਂਕਿ ਮੈਨੂੰ ਮਹਿਸੂਸ ਹਦਾ ਥੋੜਾ ਵੀ ਲੱਗਦਾ ਇਹਦੇ ਵਿੱਚ ਫੂਡ ਪ੍ਰੋਸੈਸਿੰਗ ਦਾ ਫੂਡ ਪ੍ਰੋਸੈਸਿੰਗ ਦਾ ਸਭ ਤੋਂ ਵੱਡਾ ਜਿਹੜਾ ਕੰਮ ਹੈ ਉਹ ਸੈਲਰ ਪੰਜਾਬ ਦੇ ਅੰਦਰ ਜਿਹੜੇ ਕੰਮ ਕਰ ਰਹੇ ਉਹਦੇ ਵਾਸਤੇ ਮੈਂ ਤੁਹਾਨੂੰ ਬੇਨਤੀ ਕਰੂੰਗਾ ਕਿ ਇਹਦੇ ਉੱਤੇ ਤੁਸੀਂ ਪਲੀਜ਼ ਪਲਾਡੋਸ਼ੀ ਜੀ ਨਾਲ ਟਾਈਮ ਲੈ ਕੇ ਤੇ ਸਾਡੇ ਡੈਲੀਗੇਸ਼ਨ ਨਾਲ ਕੇ ਮਿਲ ਕੇ ਇਸ ਮਸਲੇ ਦਾ ਜਿੰਨਾ ਜਲਦੀ ਹੱਲ ਕਰਾਇਆ ਜਾਵੇ ਪੰਜਾਬ ਤੇ ਪੰਜਾਬ ਦੇ ਕਿਸਾਨਾਂ ਚ ਇਹਦਾ ਬਹੁਤ ਵੱਡਾ ਯੋਗਦਾਨ ਲਊਗਾ। ਧੰਨਵਾਦ। ਥੈਂਕ ਯੂ ਕੰਪਲੀਟ। ਜੀ ਜੀ। ਥੈਂਕ ਯੂ ਸਰ। ਜਦੋਂ ਕਾਪ ਜਨੰਦਰ ਜੋ ਉਹਨਾਂ ਨੇ ਕਿ ਅੱਜ ਇੱਥੇ ਆਉਣੀਆਂ ਵੀ ਬਾਰੇ ਨਾਲ ਲੈ ਕੇ ਗਏ ਕਿ ਤੁਹੇ ਤਾਰੇ ਉੱਤੇ ਕਹਿੰਦੇ ਕਿ ਅੱਜ ਦੀ ਉਹ ਸੀਟ ਪਰਿਵਾਰ ਆਉਣ ਦੀ ਕੰਕ ਵਾਹ ਲਾਣ ਦੇ ਸਾਥ ਬਾਕੀ ਦਾ ਪਤਾ ਨਹੀਂ ਕੋ ਵਾਹ ਲਾਣ ਰੇ ਨਹੀਂ ਲਾ ਰਹੇ ਮੈਂ ਅੱਜ ਖਬਰ ਤੁਹਾਡੇ ਚੈਨਲਸ ਤੇ ਰਾਹੀ ਤੇ ਅਖਬਾਰਾਂ ਚ ਦੇਖੀ ਹੈ ਵੀ ਮੁੱਖ ਮੰਤਰੀ ਜੀ ਉੱਤੇ ਕਹਿੰਦੇ ਜਾ ਕੇ ਮਖਾਨ ਲੈ ਰਹੇ ਮੁੱਖ ਮੰਤਰੀ ਜੀ ਜਿਲੰਦਰ ਵੈਸਟ ਸੀਟ ਨੇ ਚਤਾਨ ਚਲੇ ਮੁੱਖ ਮੰਤਰੀ ਜੀ ਤਾਂ ਆਪਣਾ ਚੀਫ ਮਿਨਿਸਟਰਸ਼ਿਪ ਪਛਾਣ ਚਲੇ ਹੈ ਕਿਉਂਕਿ ਆਹ ਚਾਈ ਘੜੀ ਹੈ ਸਾਥ

ਵੇ ਥੋਲੋ ਥੋੜੇ ਵਾਲੇ ਐਮਐਨ ਸਾਹਿਬਾਂ ਨੇ ਦੇਖ ਲੈਣਗੇ ਤੇ ਐਮਐਲਏ ਹੁਣ ਦੇਖੋ ਪਟਕੜਪੁਰ ਸਾਹਿਬ ਨਾਲ ਵੀ ਐਮਐਲਏ ਦੀ ਮੀਟਿੰਗ ਹੋ ਗਈ ਐਮਐਲਏ ਸਾਹਿਬਾਂ ਦੀ ਮੀਟਿੰਗ ਹੋਣ ਲਈ ਜਿਹੜੇ ਅੱਖ ਬਣਾ ਕੇ ਆਏ ਐ ਸ਼ਾਇਦ ਦਿਗਨ ਠੀਕ ਲੱਗਿਆ ਰਗੋਚੇੜਾ ਜੀ ਉਹਨਾਂ ਨਾਲ ਵੀ ਮੀਟਿੰਗ ਹੋ ਗਈ ਭਗਵੰਤ ਮਾਨ ਜੀ ਨਾਲ ਵੀ ਮੀਟਿੰਗ ਹੋ ਗਈ ਉਹਨਾਂ ਨਾਲ ਐਮਐਲਏ ਦੀ ਮੀਟਿੰਗ ਹੋ ਗਈ ਜਿਨ੍ਹਾਂ ਨਾਲ ਅੱਜ ਤੇ ਕਦੇ ਚੀਫ ਮਿਨਿਸਟਰ ਦੇ ਦਰਸ਼ਨ ਨਹੀਂ ਸੀ ਹੋਏ ਤੇ ਰੌਲਾ ਦਾ ਪਿਆ ਖੜਾ ਹੈ ਤੇ ਆ ਹੁਣ ਵੈਸਟ ਦਾ ਰੌਲਾ ਨਹੀਂ ਆ ਦੋ ਸੈਕਟਰ ਦਾ ਰੋਲ ਆ ਕਿ ਕੋਠੀ ਵੱਜਦੀ ਹੈ ਕਿ ਨਹੀਂ ਵੱਜਦੀ ਉੱਥੇ ਲੈਣੀ ਪਊਗੀ ਕੋਠੀ ਆ ਕੋਠੀ ਤੇ ਖਾਲੀ ਕਰਨੀ ਪਊਗੀ ਸਾਬ ਕਿਰਾਇਆ ਤਾਂ ਲੈ ਲੈਣ ਚਾਹੇ ਪੱਕਾ ਮਕਾਨ ਲੈ ਲੈਣ ਆਹ ਕੋਠੀ ਖਾਲੀ ਹੋਊਗੀ ਮੇਰਾ ਮੰਨਣਾ ਆ ਇਹ ਸਭ ਥੈਂਕ ਯੂ ਲੱਗਦਾ ਹੈ ਕਿ ਆਪਦੀ ਪਾਰਟੀ ਦਿੱਲੀ ਚਲੀ ਹੋ ਵੇਟ ਕਰ ਰਹੀ ਹੈ ਕਿ ਰਿਜ਼ਲਟ ਆਏ ਉਸ ਤੋਂ ਬਾਅਦ ਦੇਖੋ ਕੀ ਕਰ ਰਹੀ ਹੈ ਕਿ ਨਹੀਂ ਕਰ ਰਹੀ ਉਹ ਤਿਆਗ ਵਿੱਚ ਤਿਆੜ ਬੈਠੇ ਆ ਉਹਨਾਂ ਦਾ ਤਾਂ ਉਹ ਦੱਸਣ ਕੀ ਕਰ ਰਹੇ ਪਹਿਲਾਂ ਤਾਂ ਬਾਹਰ ਆਉਣ ਦਾ ਇੰਤਜ਼ਾਮ ਕਰ ਰਹੇ ਉੱਥੇ ਪੱਕਾ ਐਡਰੈਸ ਨਹੀਂ ਬਣਾਣਾ ਚਾਹਦੇ ਹੋ ਕੋਸ਼ਿਸ਼ ਉਹਨਾਂ ਦੀ ਹੈ ਵੀ ਪਰਮਾਨੈਂਟ ਐਡਰੈਸ ਨਾ ਬਣ ਜੇ ਪਰ ਭਗਵੰਦ ਮਾਨ ਜੀ ਨੂੰ ਪਰਮਾਨੈਂਟ ਐਡਰੈਸ ਇੱਥੇ ਵਾਲਾ ਜਿਹੜੀ 2 ਸੈਕਟਰ ਵਾਲੀ ਕੋਠੀ ਹੈ ਇਹ ਬਦਲਣਾ ਪਊਗਾ ਹਾਲਾਤ ਹੈ ਜੇ ਬਣ ਰਹੇ ਪੋਲਿਟੀਕਲ ਜੋ ਕੁਝ ਮੈਂ ਦੇਖ ਸਕਦਾ ਸਰ ਜੀ ਸਾਹਿਬ ਪਹਿਲਾਂ ਵੀ ਕਹਿ ਰਹੇ ਸੀ ਕਿ ਉਹ ਕਹਿੰਦੇ ਕਿ ਅਮਿਸ਼ਾ ਦੀ ਤੰਗੀ ਦੇ ਗਿਆ ਮੈਂ ਕੋਈ ਤੰਗੀ ਨਹੀਂ ਦੇ ਰਹਾ ਮੈਂ ਤਾਂ ਕਹਿ ਰਿਹਾ ਇੰਤਜ਼ਾਮ ਕਰ ਲਿਓ ਪਿਛਲੀ ਵਾਰੀ ਦੇਖੋ ਹੋਣ ਕੀ ਜਾ ਰਿਹਾ ਥੋੜੇ ਦਿਨਾਂ ਚ ਇੱਕ ਬਹੁਤ ਹੀ ਮਸ਼ਹੂਰ ਸ਼ਾਦੀ ਦੀ ਉਹ ਆਉਣ ਵਾਲੀ ਐਨੀਵਰਸਰੀ ਆਉਣ ਵਾਲੀ ਹੈ ਉਧਰੋਂ ਅਲਰਟ ਫੇਰ ਆਏ ਖੜੇ ਹੈ ਮੀਟੀਰੋਲੋਜੀਕਲ ਡਿਪਾਰਟਮੈਂਟ ਦੇ ਇਸ ਕਰਕੇ ਪਹਿਲਾਂ ਤਿਆਰੀ ਕਰ ਲੈਣੀ ਚਾਹੀਦੀ ਹੈ ਹਾੜਾ ਕਿਉਂਕਿ ਪਿਛਲੇ ਵਾਰ ਸੁੱਤੇ ਰਏਗੇ ਪੰਚਕੁਲਾ ਜੇ ਰੋਡ ਸ਼ੇਅ ਕਰ ਰਹੇ ਸੀ ਇੱਥੇ ਆੜਾ ਦੁਆੜਾ ਚੰਡੀਗੜ੍ਹ ਦਾ ਚਾਹੇ ਮੋਹਾਲੀ ਸੀਗਾ ਚਾਹੇ ਡੇਰਾ ਬਸੀ ਸੀਗਾ ਇਹ ਸਾਰੇ ਰੁੜ ਗਏ ਇਸ ਕਰਕੇ ਪਹਿਲਾ ਇੰਤਜ਼ਾਮ ਉਹ ਵੀ ਕਰ ਲੈਣ ਮਕਾਨ ਦਾ ਇੰਤਜ਼ਾਮ ਕਰਾਣ ਬਾਅਦ ਚੇ ਕਰਨ ਵੀ ਮਨ ਦਾ ਪਤਾ ਨਹੀਂ ਲੱਗਿਆ ਅੰਦਰੋਂ ਧਿਆੜ ਚੋਂ ਆਰਡਰ ਆ ਗਿਆ ਵੀ ਥੋੜਾ ਗੰਭਿਸ਼ਾਓ ਸਹੋਰੀ ਜੀ ਮੀਟਿੰਗ ਕਰ ਰਹੇ ਆ ਮੈਂ ਤੁਹਾਨੂੰ ਦੱਸਿਆ ਵੀ ਸੋਨ ਗੋਇੰਗ ਪ੍ਰੋਸੈਸ ਹੈ ਜੀ ਮੀਟਿੰਗਸ ਜੇ ਹੋਰ ਵੀ ਬਾਕੀ ਹੈਗੀਆਂ ਉਸੇ ਸਾਰੀ ਗੱਲ ਕਰਾਂਗੇ ਸਭ ਸਾਰੇ ਮਸਲੇ ਸਾਹਿਬ ਦੇਖੋ ਪੰਜਾਬ ਬੜੀ ਆਸਾਂ ਨਾਲ ਸੀ ਸਾਡੀ ਆ ਮੈਂ ਸਮਝਾਂਦੀ ਸਾਨੂੰ ਜਿਹੜਾ ਮੌਕਾ ਮਿਲਿਆ ਉਸ ਜਿੱਤ ਦੀ ਜਿਹੜੀ ਮਾਲਾ ਸੀ ਉਹਦੇ 'ਚ ਆਪਣੇ ਪੰਜਾਬ ਦੇ ਫੁੱਲ ਉਸ 'ਚ ਪਾ ਸਕੀਏ ਪਰ ਮੋਦੀ ਜੀ ਦਾ ਪੰਜਾਬ ਦੇ ਨਾਲ ਲਗਾਵਾ ਅਸੀਂ ਆਪਣਾ ਹੱਕ ਸਮਝਦੇ ਹਾਂ ਇਸ ਕਰਕੇ ਪੰਜਾਬ ਦੇ ਮੁੱਦੇ ਜਿੱਥੇ ਇਹ ਕੰਮ ਸਰਕਾਰ ਦੇ ਕਰਨ ਵਾਲੇ ਹੈ ਹੁਣ ਚੈਲੇਂਜ ਦੀ ਪ੍ਰੋਬਲਮ ਹੈ ਸੁਨੀਲ ਜਾਕਰ ਕਿਉਂ ਚਿੱਠੀਆਂ ਲਿਖੇ ਸਾਹਿਬ ਸਾਡੇ ਮੰਤਰੀ ਜੀ ਕੀ ਕਰ ਰਹੇ ਸਿਵਲ ਸਪਲਾਈਜ਼ ਵਾਲੇ ਹੋ ਸਕਦਾ ਉਹਨਾਂ ਨੇ ਆਪਣੇ ਕੋਲ ਪ੍ਰੋਬਲਮਜ਼ ਹੋਣ ਘਟਾਰੂ ਚੱਕ ਦੀਆਂ ਪਰ ਜਾ ਤਾਂ ਸਕਦੇ ਆ ਜਾ ਕੇ ਪ੍ਰਲਾਜੋਸ਼ੀ ਜੀ ਨੂੰ ਪਹਿਲੀ ਚਿੱਠੀ ਉਹਨਾਂ ਨੂੰ ਲਿਖਣੀ ਚਾਹੀਦੀ ਸੀਗੀ ਸੁਨੀਲ ਜਾਖੜ ਕਿਉਂ ਲਿਖੇ ਕਿਉਂਕਿ ਸੁਨੀਲ ਜਾਖੜਿਆ ਦੂਜੇ ਪੇ ਨੂੰ ਆਪਣੀ ਜ਼ਿੰਮੇਵਾਰੀ ਤੋਂ ਨਹੀਂ ਪਾਈਦੇ ਸਾਹਿਬ ਅਸੀਂ ਅਸੀਂ ਸਾਡੇ ਲੋਕਾਂ ਨੇ ਭਰੋਸਾ ਕੀਤਾ ਸਾਨੂੰ ਜੇ 19% ਵੋਟ ਦਿੱਤੇ ਹੈ ਸਾਡੀ ਜ਼ਿੰਮੇਵਾਰੀ ਹੋਰ ਸਾਡੇ ਦੇ ਬਣ ਗਈ ਅਸੀਂ ਪੰਜਾਬ ਦੇ ਮੁੱਦੇ ਚੱਕਾਂਗੇ ਸਾਨੂੰ ਇੱਕ ਆਵਾਜ਼ ਮਿਲ ਗਈ ਉੱਥੇ ਐਨਨੂ ਅਸੀਂ ਫੜਕੇ ਨਾਲ ਚਾਹੇ ਉਹ ਪ੍ਰਲਾਜ ਜੋਸ਼ੀ ਜੀ ਕੋਲ ਜਾਣਾ ਹੈ ਚਾਹੇ ਅਸੀਂ ਐਡਮਿਨਿਸਟ੍ਰੇਸ਼ਨ ਮਿਨਿਸਟਰ ਸਾਹਿਬ ਕੋਲ ਜਾਣਾ ਹੈ ਆ ਕੰਮ ਜਿਹੜੇ ਐ ਤਾਂ ਅਸੀਂ ਕਰਵਾਣੇ ਐ ਸਭ ਪਿੱਛੇ ਲੱਗ ਕੇ ਕਰਾਵਾਂਗੇ ਬਿਹਤਰ ਹੋਊਗਾ ਅਗਰ ਭਗਵੰਦ ਮਾਨ ਜੀ ਨੂੰ ਕੋਈ ਪ੍ਰੋਬਲਮ ਆ ਰਹੀ ਹੈ ਬੈਠ ਕੇ ਗੱਲ ਕਰ ਆ ਕੇ ਮਿਲ ਰਵੀ ਜੀ ਨੂੰ ਤੇ ਜਾ ਕੇ ਕੰਮ ਕਰੀਏ ਅਸੀਂ ਬਿਲਕੁਲ ਸਾਹਿਬ ਕਿਸਾਨੀ ਮਸਲਾ ਸਭ ਤੋਂ ਪਹਿਲਾਂ ਤਾਂ ਮੈਂ ਸਮਝਦਾ ਹਾਂ ਵੀ ਇੱਕ ਬਹੁਤ ਹੀ ਮਚੂਰ ਐਂਡ ਸੰਬੀਟੀ ਵਿਦ ਅ ਵੈਲਥ ਆਫ ਪੋਲਿਟিক্যাল ਐਕਸਪੀਰੀਅੰਸ ਐਡਮਿਨਿਸਟ੍ਰੇਸ਼ਨ ਐਕਸਪੀਰੀਅੰਸ ਸ਼ਿਵਰਾਜ ਜੁਆਨ ਜੀ ਉਹਨਾਂ ਨੂੰ ਜਿਹੜਾ ਖੇਤੀ ਮੰਤਰੀ ਬਣਾਇਆ ਤੇ ਉਹਨਾਂ ਦੇ ਮੰਤਰੀ ਬਣ ਦੇ ਨਾਲ ਤੁਸੀਂ ਉਹਨਾਂ ਦਾ ਪਿਛੋਕੜ ਦੇਖੋ ਵੀ ਅਗਰ ਐਗਰੀਕਲਚਰ ਦੀ ਦੇਸ਼ ਦੇ ਅੰਦਰ ਜਿਹੜੀ ਗ੍ਰੋਥ ਰੇਟ ਹੈ ਤੇ ਮੱਧ ਪ੍ਰਦੇਸ਼ ਦਾ ਗ੍ਰੋਥ ਰੇਟ ਕੰਪੇਅਰ ਕਰਕੇ ਦੇਖੋਗੇ ਕੋਈ ਉਹਦੇ ਬਾਅਦ ਸੁਣਨ ਜਾ ਕੇ ਨੂੰ ਕਿਸੇ ਚੀਜ਼ ਕਹਿਣ ਦੀ ਲੋੜ ਹੀ ਨਹੀਂ ਪੈਂਦੀ ਇਸ ਕਰਕੇ ਆ ਸਤਿਭਾਵਨਾ ਹੈ ਸਭ ਤੋਂ ਪਹਿਲਾਂ ਤੁਸੀਂ ਮੇਰੀ ਚਿੱਠੀ ਚਾਹੇ 에어ਪੋਰਟ ਵਾਲੀ ਚੱਕ ਲਈ ਚਾਹੇ ਅੱਜ ਮੈਂ ਸੈਲਰ ਦੀ ਲਿਖੀ ਉਸ ਤੋਂ ਪਹਿਲਾਂ ਜਿਹੜਾ ਮੈਂ ਪਹਿਲਾਂ ਟਵੀਟ ਪਾਇਆ ਸੀਗਾ ਚਿੱਠੀ ਦੇ ਨਹੀਂ ਭਾਈ ਟਵੀਟ ਪਾਇਆ ਸੀਗੀ ਉਹ ਸੀਗਾ ਪ੍ਰਧਾਨ ਮੰਤਰੀ ਜਿਨੇ ਸਭ ਤੋਂ ਪਹਿਲਾਂ ਜਿਹੜੀ ਫਾਈਲ ਸਾਈਨ ਕੀਤੀ ਸੀਗੀ ਉਹ ਕਿਸਾਨ ਸਨਮਾਨ ਨਹੀਂ ਦੇ ਦਿੱਤੀ ਸੀ ਸਭ ਤੇ ਕਿਸਾਨਾਂ ਦਾ ਮਸਲਾ ਪ੍ਰਧਾਨ ਮੰਤਰੀ ਜੀ ਦੇ ਦਿਮਾਗ ਦੇ ਸਭ ਤੋਂ ਪਹਿਲੇ ਪਾਇਦਾਨ ਤੇ ਹੈ ਤੇ ਸਾਡੇ ਪਹਿਲੇ ਪਾਇਦਾਨ ਤੇ ਹੈ ਅਸੀਂ ਕਿਸਾਨਾਂ ਦੇ ਮਸਲੇ ਤੇ ਹੱਲ ਕਰਾਂਗੇ ਸਭ ਹੋ ਸਕਦਾ ਹੈ ਕਿ ਕਿਸਾਨ ਦੇ ਜਿਹੜੇ ਖੋਤੀ ਆਗੂ ਹੈ ਉਹਨਾਂ ਦੇ ਮਸਲੇ ਸਾਡੇ ਤੋਂ ਨਾ ਹੋਣ ਪਰ ਕਿਸਾਨਾਂ ਦੇ ਜਿਹੜੇ ਜੈਨੂਇਨ ਇਸ਼ੂਜ਼ ਹੈ ਉਹਨਾਂ ਨੂੰ ਐਡਰੈਸ ਕਰਨ ਵਾਸਤੇ ਪ੍ਰਧਾਨ ਮੰਤਰੀ ਜੀ ਬਿਲਕੁਲ ਤੇ ਸਾਡੇ ਜਿਹੜੇ ਐਗਰੀਕਲਚਰ ਮਿਨਿਸਟਰ ਸ਼ਿਵਰਾਜ ਜੀ ਚੋਹਾਨ ਸਾਹਿਬ ਹੈ ਉਹ ਬਹੁਤ ਹੀ ਤਤਪਰਾ ਹਨ ਇਸ ਕੇਤੇ ਵੱਲ ਮਾਨੂੰ ਪੂਰੀ ਉਮੀਦ ਹੈ ਕਿ ਪੰਜਾਬ ਤੇ ਪੂਰੇ ਦੇਸ਼ ਦੇ ਕਿਸਾਨਾਂ ਦੀ ਸਮੱਸਿਆ ਉਹਨੂੰ ਹੱਲ ਕਰਾਂਗੇ ਦੇਖੋ ਸਭ ਹਰੇਕ ਵਿਅਕਤੀ ਜਦੋਂ ਮੈਂ اپੋਜੀਸ਼ਨ 'ਚ ਬੈਠਾ ਹੁੰਦਾ ਮੇਰਾ ਰੋਲ ਹੋਰ ਹੁੰਦਾ ਆ ਜਿਹੜਾ ਅੱਜ ਇਸ ਨੋਟ ਸਿਟਿੰਗ ਐਜ਼ ਰਵਨੀਤ ਬਿੱਟੂ ਜੀ ਹੀ ਸਿਟਿੰਗ ਐਜ਼ ਅ ਮਿਨਿਸਟਰ ਇਨ ਦਾ ਯੂਨੀਅਨ ਮਿਨਿਸਟਰ ਆਫ ਮਿਨਿਸਟਰ ਆਫ ਸਟੇਟ ਇਨ ਦਾ ਕੈਬਨਿਟ ਅੱਜ ਦੇਸ਼ ਦੀ ਗੱਲ ਕਰਨੀ ਹੈ ਪਰਿਵਾਰ ਦੇ ਅੰਦਰ ਬੈਠ ਕੇ ਇਹਨਾਂ ਨੇ ਜੋ ਕੁਝ ਕੀਤਾ ਹੈ ਦੇਸ਼ ਵਾਸਤੇ ਜੋ ਕੋਈ ਫੈਸਲੇ ਲਏ ਹੈ ਤੇ ਉਹ ਵੀ ਮੈਂ ਸਮਝਦਾ ਵੀ ਇੱਕ ਜਿਹੜਾ ਪਾਰਟੀ ਪੱਧਰ ਤੇ ਫੈਸਲਾ ਪਾਰਟੀ ਦਾ ਪੱਧਰ ਦਾ ਹੈ ਵੀ ਐਵਰੀਬਾਡੀ ਇਸ ਸੇਮ ਇਨ ਫਰੰਟ ਆਫ ਲਾਅ ਸਾਰਿਆਂ ਵਾਸਤੇ ਕਾਨੂੰਨੀ ਜੋ ਪ੍ਰਕਿਰਿਆ ਹੈ ਉਹਦੇ ਹਿਸਾਬ ਨਾਲ ਸਾਰਿਆਂ ਨੂੰ ਜਿਹਦਾ ਜੋ ਹੱਕ ਬਣਦਾ ਹੈ ਉਹਨੂੰ ਉਹਨਾਂ ਨੂੰ ਮਿਲਣਾ ਚਾਹੀਦਾ ਹੈ ਥੈਂਕ ਯੂ ਸਰ ਕਰ ਕਰ ਤੁਸੀਂ ਆ ਰਾਜਪੁਰੇ ਵਾਲੇ ਕਿ ਪਹਿਲਾਂ ਤਾਂ ਪ੍ਰਧਾਨ ਜੀ ਦੇ ਹੁੰਦੇ ਪ੍ਰੈਸ ਕਾਨਫਰੈਂਸ ਇਹਨਾਂ ਦੀ ਆ ਪਰ ਇਹਨਾਂ ਦਾ ਧੰਨਵਾਦੀ ਮੈਨੂੰ ਮੌਕਾ ਦਿੱਤਾ ਨਾਲ ਤੇ ਜਿਹੜੀ ਵੀ ਗੱਲ ਸੈਂਟਰ ਗਵਰਨਮੈਂਟ ਤੱਕ ਪਹੁੰਚਾਉਣ ਦੀ ਆ ਉਹ ਮੈਂ ਬਖੂਬੀ ਆਪਣੀ ਜ਼ਿੰਮੇਵਾਰੀ ਨਿਭਾਉਂਗਾ ਤੇ ਪਹਿਲਾਂ ਮੈਂ ਅੱਜ ਧੰਨਵਾਦ ਕਰਦਾ ਜਖੜ ਸਾਹਿਬ ਦਾ ਕਿਉਂਕਿ ਪ੍ਰਧਾਨ ਜਿਹੜੇ ਵੀ ਪਾਰਟੀ ਦੇ ਉਹ ਬਹੁਤ ਵੱਡਾ ਰੋਲ ਹੁੰਦਾ ਕੋਈ ਵੀ ਸੂਬੇ ਦੇ ਜਿਹਨੂੰ ਵੀ ਉੱਥੇ ਮੰਤਰੀ ਬਣਾਉਣਾ ਕੈਬਨਿਟ ਚ ਲੈ ਕੇ ਜਾਣਾ ਜਾਂ ਯੂਨੀਅਨ ਆਫ ਗਵਰਨਮੈਂਟ ਚ ਲੈ ਕੇ ਜਾਣਾ ਮੈਂ ਖਾਸ ਤੌਰ ਤੇ ਬੀਜੇਪੀ ਤੇ ਸਾਡੇ ਪ੍ਰਧਾਨ ਜਾਖੜ ਸਾਹਿਬ ਦਾ ਮੈਂ ਇਸ ਕਰ ਲਈ ਧੰਨਵਾਦ ਕਰਦਾ ਵੀ ਮੇਰੇ ਤੇ ਇਹਨਾਂ ਨੇ ਅਸ਼ੀਰਵਾਦ ਜਿਹੜਾ ਇਹ ਦਿੱਤਾ ਏ ਦਿਲ ਦੀਆਂ ਗਹਿਰਾਈਆਂ ਤੋਂ ਇਹਨਾਂ ਦਾ ਧੰਨਵਾਦ ਦੂਜੀ ਗੱਲ ਤੁਸੀਂ ਬਿਲਕੁਲ ਠੀਕ ਕਿਹਾ ਇਹ ਮੈਂ 2009 ਚ ਜਦੋਂ ਪਹਿਲੀ ਵਾਰ ਐਮਪੀ ਬਣਿਆ ਉਦੋਂ ਦਾ ਲਗਾਤਾਰ ਇਹ ਪਾਰਲੀਮੈਂਟ ਦੇ ਵਿੱਚ ਤੇ ਸਰਕਾਰ ਦੇ ਕੋਲੇ ਇਸ਼ੂ ਉਠਦਾ ਰਿਹਾ ਇਹ ਚ ਕੋਈ ਸ਼ੱਕ ਨਹੀਂ ਹੁਣ ਵੀ ਜਿਹੜੇ ਪ੍ਰਾਇੋਰਟੀ ਆ ਉਦੇ ਉੱਤੇ ਇਹ ਪ੍ਰੋਜੈਕਟ ਜਿਹੜਾ ਇਹ ਉਹ ਰੇਲਵੇਜ਼ ਦੇ ਹੈਗਾ ਏ ਹੁਣ ਮੈਂ ਜਿਵੇਂ ਜਾਖੜ ਸਾਹਿਬ ਨੇ ਕਿਹਾ ਅਸੀਂ ਜਿਹੜੀ ਪੰਜਾਬ ਸਰਕਾਰ ਆ ਉਹਦੇ ਨਾਲ ਆਉਣ ਵਾਲੇ ਦਿਨਾਂ 'ਚ ਮੁੱਖ ਮੰਤਰੀ ਜਿਹੜੇ ਪੰਜਾਬ ਦੇ ਉਹਨਾਂ ਨਾਲ ਗੱਲ ਕਰਾਂਗੇ ਪਰ ਇਹਦੇ ਲਈ ਸੈਂਟਰ ਗਵਰਨਮੈਂਟ ਆ ਜਿਹੜੀ ਉਹਦੀ ਪ੍ਰਾਇੋਰਟੀ ਤੇ ਆ ਉਹਦੇ ਵੱਲੋਂ ਕੋਈ ਵੀ ਕਮੀ ਹੈ ਜਿਹੜੀ ਨਹੀਂ ਰਹੂਗੀ ਮੈਂ ਕੱਲ ਹੀ ਇਸ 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 ਬਾਰੇ ਜਿਹੜੇ ਪ੍ਰਾਇੋਰਟੀ ਤੇ ਰੱਖੇ ਹੋਏ ਨੇ ਰੇਲਵੇ ਨੇ ਪੰਜਾਬ ਦੇ ਵਿੱਚੋਂ ਇੱਕ ਇੱਕ ਪ੍ਰੋਜੈਕਟ ਹੈਗਾ ਏ ਇੱਕ ਜਿੰਦਗੀ ਦਾ ਇੱਕ ਮੌਲਵੇ ਦਾ ਹੀ ਕੋਰਪੋਰੇਟ ਦਾ ਮੋਗਾ ਇਹ ਦੋਵੇਂ ਹੀ ਪੁੱਤੇ ਹੋਏ ਨੇ ਤੁਸੀਂ ਪੱਟੀ ਵਾਲਾ ਛੱਡੀ ਜਾਂਦੇ ਹੋ ਵੀ ਬੜਾ ਇੰਪੋਰਟੈਂਟ ਹੈ ਸਾਰੀਆਂ ਗੱਲਾਂ ਕਰਾਂਗੇ ਜਾ ਕੇ ਬੈਠਣ ਤਾਂ ਦਿਓ ਕੁਰਸੀ ਤੇ ਅਸੀਂ ਇਹਨਰੇ ਧੰਨਵਾਦ ਕਰੇ ਇਹ ਲੋਕਾਂ ਦਾ ਲੋਕਾਂ ਨੇ ਹਮਾਰਾ ਦਿੱਤਾ ਹੈ ਸਾਰਾ ਕੁਝ ਕਰਾਂਗੇ ਕੋਈ ਕਸਰ ਜਿਹੜੀ ਹੈ ਪੰਜਾਬ ਲਈ ਦੇਸ਼ ਲਈ ਨਹੀਂ ਛੱਡਣੀ ਪੰਜਾਬ ਲਈ ਤਾਂ ਸਾਡਾ ਆਪ ਦਾ ਜਦੋਂ ਜਿੱਥੇ ਜਿੱਥੇ ਸੂਬੇ ਦਾ ਹੁੰਦਾ ਬੰਦਾ ਉਹਦੇ ਲਈ ਕਮੀ ਕੋਈ ਛੱਡਣ ਦਾ ਮਤਲਬ ਹੀ ਨਹੀਂ ਬਣਾਇਆ ਹੀ ਇਸ ਕਰਕੇ ਹੋਰ ਕਹਤੇ ਲਈ ਬਣਾਇਆ ਇਹ ਕੋਈ ਕਮੀ ਛੱਡੀ ਨਹੀਂ ਜਾਊ ਹਾਂਜੀ ਜਿਵੇਂ ਦੇਖੋ ਐਸ ਵੇਲੇ ਜਾਖੜ ਸਾਹਿਬ ਬੈਠੇ ਨੇ ਸਾਡੀ ਪ੍ਰਾਇੋਰਟੀ ਸਭ ਦੀ ਪਰਿਵਾਰ ਦੀ ਵੀ ਜਿਵੇਂ ਕਿਹਾ ਵੀ ਪੰਜਾਬ ਦਾ ਅਮਨ ਸ਼ਾਂਤੀ ਪ੍ਰਾਇੋਰਟੀ ਸਾਡੀ ਉਹ ਆ ਕਿਉਂਕਿ ਬੜੀਆਂ ਵੱਡੀਆਂ ਕਈ ਚੇਂਜਸ ਜਿਹੜੀਆਂ ਐ ਇਹ ਲੋਕ ਸਭਾ ਦੇ ਵਿੱਚ ਆਈਆਂ ਅਸੀਂ ਉਸ ਕੱਲ ਨੂੰ ਸਾਰਿਆਂ ਨੂੰ ਦੇਖਣਾ ਹੈ ਇਸ ਵੇਲੇ ਕਿਉਂਕਿ ਸਰਕਾਰ ਤੀਜੀ ਵਾਰ ਬਣੀ ਹੈ ਮੋਦੀ ਸਾਹਿਬ ਦੀ ਤੇ ਪੰਜਾਬ ਉਹਨਾਂ ਦੀ ਪ੍ਰਾਇੋਰਟੀ ਤੇ ਆ ਤੇ ਅਸੀਂ ਪੰਜਾਬ ਦੀ ਅਮਨ ਸ਼ਾਂਤੀ ਲਈ ਪੰਜਾਬ ਦੇ ਆਪਸ ਵਿੱਚ ਏਕਤਾ ਲਈ ਹਿੰਦੂ ਸਿੱਖ ਸਭ ਇਕੱਠੇ ਰਹਿਣ ਉਹ ਏਕਤਾ ਲਈ ਜਿਹੜੇ ਵੀ ਸਹੀ ਕਦਮ ਹੋਣਗੇ ਉਹ ਅਸੀਂ ਚੱਕਾਂਗੇ ਪਿੱਛੇ ਨਹੀਂ ਹਟਾਂਗੇ ਅਸੀਂ ਥੈਂਕ ਯੂ